ਲੋਕ ਹਿੱਤ, ਲੋਕਾਂ ਦੀ ਆਵਾਜ਼।
ਹਾਂਜੀ, ਸਰਪੰਚ ਸਾਹਿਬ, ਧੰਨ ਧੰਨ ਬਾਬਾ ਸ਼ੇਖ ਬ੍ਰਹਮ ਜੀ ਦਾ ਮੇਲਾ ਕਿੰਨੀ ਤਰੀਕ ਨੂੰ ਮਨਾਇਆ ਜਾ ਰਿਹਾ ਹੈ?
ਧੰਨ ਧੰਨ ਪੀਰ ਬਾਬਾ ਸ਼ੇਖ ਬ੍ਰਹਮ ਜੀ ਦਾ ਮੇਲਾ ਜਿਹੜਾ ਹੈ 14 ਅਗਸਤ, 30 ਸਾਵਣ, ਦਿਨ ਵੀਰਵਾਰ ਨੂੰ ਜਿਹੜਾ ਹੈ ਇਲਾਕੇ ਦੀ ਸਾਧ ਸੰਗਤ ਦੇ ਸਹਿਯੋਗ ਨਾਲ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ।
ਤੇ ਕਿਹੜੇ ਕਿਹੜੇ ਕਲਾਕਾਰ ਇੱਥੇ ਪਹੁੰਚ ਰਹੇ?
ਮੇਲੇ ਦੇ ਵਿੱਚ ਜਗਮੀਤ ਸੰਧੂ ਤੇ ਸਰਜੀਤ ਭੁੱਲਰ ਅਤੇ ਜਨਤ ਕੌਰ ਜਿਹੜੇ ਆ, ਉਹ ਰੰਗਾ ਰੰਗ ਪ੍ਰੋਗਰਾਮ ਪੇਸ਼ ਕਰਨਗੇ ਤੇ ਰੰਗਾ ਰੰਗ ਪ੍ਰੋਗਰਾਮ ਤੋਂ ਬਾਅਦ ਜਿਹੜੇ ਆ ਕਬੱਡੀ ਦੇ ਵੀ ਸ਼ੋਅ ਮੈਚ ਜਿਹੜੇ ਉਹ ਕਰਾਏ ਜਾਣਗੇ।
ਕਿਹੜੀ ਕਿਹੜੀ ਟੀਮਾਂ ਵਿਚਕਾਰ ਹੋਣਗੇ ਸ਼ੋਅ ਮੈਚ?
ਟੀਮਾਂ ਜਿਹੜਾ ਇਹ ਉਹ ਅਜੇ ਸਾਡਾ ਕਲੀਅਰ ਹੋਣ ਵਾਲਾ ਹੈ। ਟੀਮਾਂ ਨੂੰ ਕਿਹਾ ਸਾਈ ਵੈਸੇ ਦਿੱਤੀ ਆ, ਉਹ ਸਾਨੂੰ ਇੱਕ ਅੱਜ ਦੱਸ ਦੇਣਗੇ ਵੀ ਕਿਹੜੇ ਕਿਹੜੇ ਜਿਹੜਾ ਉਹਨਾਂ ਨੇ ਆ ਕੇ ਖੇਡਣਾ ਹੈ ਕਲੱਬਾਂ ਨੇ।
ਇਹ ਧੰਨ ਧੰਨ ਪੀਰ ਬਾਬਾ ਸ਼ੇਖ ਬ੍ਰਹਮ ਜੀ ਦਾ ਜਿਹੜਾ ਮੇਲਾ ਵਾ, ਇਹ ਬਿਲਕੁਲ ਬਾਰਡਰ ਤੇ ਜ਼ੀਰੋ ਲਾਈਨ ਤੇ ਮਨਾਇਆ ਜਾਂਦਾ ਹੈ?
ਇਹ ਜੀ ਮੇਲਾ ਜਿਹੜਾ ਹੈ ਉਹ ਜ਼ੀਰੋ ਲਾਈਨ ਤੇ ਆ। ਬਾਬਾ ਜੀ ਦੀ ਜਿਹੜੀ ਦਰਗਾਹ ਹੈ ਉਹ ਬਿਲਕੁਲ ਜ਼ੀਰੋ ਲਾਈਨ ਦੇ ਉੱਪਰ ਆ ਤੇ ਜਿਹੜਾ ਜੋ ਵੀ ਸਾਡਾ ਪ੍ਰੋਗਰਾਮ ਆ ਕਲਾਕਾਰ ਦਾ ਜਾਂ ਲੰਗਰ ਦਾ, ਉਹ ਸਾਰਾ ਬਿਲਕੁਲ ਤਾਰਾਂ ਦੇ ਜਿਹੜਾ ਨਜ਼ਦੀਕ ਆ, ਉੱਥੇ ਜਿਹੜਾ ਹੈ ਉਹ ਸਾਰਾ ਦਿਨ ਜਿਹੜਾ ਉਹ ਚੱਲਦਾ।
ਇਹ ਜਿਹੜਾ ਮੇਲਾ ਇਹ ਸਾਰੀ ਕਮੇਟੀ ਵੱਲੋਂ ਮਨਾਇਆ ਜਾਂਦਾ ਜੀ?
ਮੇਲਾ ਜੀ ਕਮੇਟੀ ਤੇ ਸਾਧ ਸੰਗਤ ਦੇ ਸਹਿਯੋਗ ਨਾਲ, ਨਗਰ ਨਿਵਾਸੀ ਜਿਹੜੇ ਦੂਰੋਂ ਦੂਰੋਂ ਲਾਗੇ ਦੇ ਨਗਰ ਨੇ, ਉਹਨਾਂ ਦੇ ਸਹਿਯੋਗ ਨਾਲ ਜਿਹੜਾ ਮੇਲਾ ਮਨਾਇਆ ਜਾਂਦਾ।
ਇਸ ਮੇਲੇ ਤੇ ਕੋਈ ਮੁੱਖ ਮਹਿਮਾਨ ਪਹੁੰਚ ਰਹੇ?
ਨਹੀਂ ਜੀ, ਮੁੱਖ ਮਹਿਮਾਨ ਜਿਹੜਾ ਹੈ ਉਹ ਕੋਈ ਨਹੀਂ ਮੇਲੇ 'ਚ ਪਹੁੰਚ ਰਿਹਾ ਤੇ ਸਾਧ ਸੰਗਤ।
ਅੱਜ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਕਿ ਹੁੰਮ ਹੁਮਾ ਕੇ ਪਹੁੰਚਣ ਜਦੋਂ?
ਸਾਡੀ ਜੀ ਸੰਗਤਾਂ ਨੂੰ ਇਹੋ ਅਪੀਲ ਆ ਵੀ ਮੇਲੇ ਦੇ ਵਿੱਚ ਹੁੰਮ ਹੁਮਾ ਕੇ ਪਹੁੰਚੋ, ਬਾਬਾ ਜੀ ਦੀ ਮੇਲੇ ਦੀਆਂ ਰੌਣਕਾਂ ਵਧਾਓ। ਤੇ ਇੱਕ ਨਾਲ ਬੇਨਤੀ ਵੀ ਆ ਵੀ ਕੋਈ ਵੀ ਸੱਜਣ ਜਿਹੜਾ ਮੇਲੇ ਦੇ ਵਿੱਚ ਆਉਂਦਾ ਏ, ਉਹ ਨਸ਼ਾ ਕਰਕੇ ਨਾ ਆਵੇ, ਕਿਸੇ ਤਰ੍ਹਾਂ ਦੀ ਵੀ ਜਿਹੜੀ ਆ ਉਹ ਹੁੱਲੜਬਾਜ਼ੀ ਨਾ ਕਰੇ। ਤੇ ਸਾਡੀ ਸਾਧ ਸੰਗਤ ਨੂੰ ਬੇਨਤੀ ਆ ਵੀ ਪਹਿਲਾਂ ਦੀ ਤਰ੍ਹਾਂ ਜਿਹੜਾ ਮੇਲਾ ਏ ਉਹ ਬਹੁਤ ਸੁੱਖ ਸ਼ਾਂਤੀ ਤੇ ਅਮਨ ਜਿਹੜਾ ਨਾਲ ਜਿਹੜਾ ਏ ਉਹ ਸੰਪੂਰਨ ਹੋਵੇ।
ਇਹ ਪੁਲਿਸ ਵੀ ਇੱਥੇ ਸਹਿਯੋਗ ਕਰਦੀ ਹੈ ਇੱਥੇ?
ਪੁਲਿਸ ਦਾ ਵੀ ਸਹਿਯੋਗ ਹੈ ਜੀ, ਸਾਨੂੰ BSF ਦਾ ਜਿਹੜਾ ਉਹ ਬਹੁਤ ਸਹਿਯੋਗ ਆ, ਕਿਉਂਕਿ ਜ਼ੀਰੋ ਲਾਈਨ ਤੇ ਹੋਣ ਕਰਕੇ ਸਾਨੂੰ ਸਾਰਿਆਂ ਤੋਂ ਜਿਹੜਾ ਵੱਧ ਆ ਉਹ BSF ਦੇ ਹੀ ਸਹਿਯੋਗ ਦੀ ਲੋੜ ਹੁੰਦੀ ਆ। BSF ਜਿਹੜੀ ਆ ਉਹ ਸਾਨੂੰ ਪੂਰਨ ਸਹਿਯੋਗ ਦਿੰਦੀ ਆ ਤੇ ਪੰਜਾਬ ਪੁਲਿਸ ਜਿਹੜੀ ਆ ਉਹ ਵੀ ਮੇਲੇ ਵਾਲੇ ਦਿਨ ਟ੍ਰੈਫਿਕ ਦਾ ਜਿਵੇਂ ਹੋਇਆ, ਜੋ ਵੀ ਜਿਹੜੀ ਕਾਨੂੰਨ ਵਿਵਸਥਾ ਦਾ ਵੀ ਆ, ਉਹਨੂੰ ਵੀ ਪੂਰਾ ਮੇਨਟੇਨ ਕਰਦੀ ਆ।
ਹਾਂਜੀ, ਜ਼ੀਰੋ ਲਾਈਨ ਤੇ ਜਿੱਦਾਂ ਤੇ ਕਹਿੰਦੇ ਮੱਥਾ ਟੇਕਣ ਅੱਗੇ ਜਾਏ ਤਾਂ ਕੋਈ ਸੰਗਤਾਂ ਨੂੰ ਅਪੀਲ ਕਰੀ ਚਾਹੁੰਦੇ, ਜਿਸ ਤਰ੍ਹਾਂ ਕੋਈ ਆਧਾਰ ਕਾਰਡ ਵਗੈਰਾ ਆਪਦੇ ਨਾਲ ਲੈ ਕੇ ਆਉਣ?
ਸਾਡੀ ਜੀ ਸੰਗਤਾਂ ਨੂੰ ਅਪੀਲ ਆ ਵੀ ਇੱਕ ਤਾਂ ਆਧਾਰ ਕਾਰਡ ਲੈ ਕੇ ਆਉਣ, ਬਾਕੀ ਜਿਹੜਾ ਜਿਵੇਂ ਉਹਨਾਂ ਦਾ ਮੋਬਾਈਲ ਦਾ ਜਾਂ ਕੋਈ ਵੀ ਆ, ਉਹ ਇੱਥੇ ਜਮ੍ਹਾਂ ਵੀ ਹੁੰਦੇ ਨੇ ਵੈਸੇ, ਉਹ ਇੱਥੇ ਜਮ੍ਹਾਂ ਕਰਾ ਕੇ ਤੇ ਫੇਰ ਹੀ ਅੱਗੇ ਜਾਣ, ਜਿਹੜਾ ਕਿਸੇ ਵੀ ਤਰ੍ਹਾਂ ਦੀ ਉਹਨਾਂ ਨੂੰ ਪਰੇਸ਼ਾਨੀ ਨਾ ਆਵੇ।
ਜਿਵੇਂ ਕਿ ਉਧਰੋਂ ਆਪਣੇ ਦੂਸਰੀ ਸਾਈਡ ਤੋਂ, ਪਾਕਿਸਤਾਨ ਵਾਲੀ ਸਾਈਡ ਤੋਂ ਵੀ ਸੰਗਤਾਂ ਆਉਂਦੀਆਂ ਮੱਥਾ ਟੇਕਣ ਜੀ ਉੱਧਰ?
ਪਾਕਿਸਤਾਨ ਵਾਲੀ ਸਾਈਡ ਤੋਂ ਜੀ ਬਹੁਤ ਘੱਟ ਆਉਂਦੇ ਨੇ, ਆਉਂਦੇ ਆ ਕਿਸੇ ਵੇਲੇ, ਕਿਉਂਕਿ ਉਹ ਉਹਨਾਂ ਦਾ ਆਪਦਾ ਦੇਸ਼ ਦਾ ਮਸਲਾ ਹੈ। ਕਿਸੇ ਟਾਈਮ ਉਹ ਆਉਣ ਦਿੰਦੇ ਆ, ਕਿਸੇ ਟਾਈਮ ਨਹੀਂ ਵੀ ਆਉਣ ਦਿੰਦੇ।